ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਤਿੱਬੜ ਵਿੱਚ ਗੜੇ ਦੀ ਪੰਚਾਇਤ ਜ਼ਮੀਨ, ਜੋ ਕਿ ਸਰਕਾਰ ਅਤੇ ਪੰਚਾਇਤੀ ਪਿੰਡ ਦੇ ਕੁਝ ਮਸੀਹ ਬਿਰਾਦਰੀ ਲੋਕਾਂ ਨੂੰ ਅਲਾਟ ਕੀਤੀ ਜਾ ਚੁੱਕੀ ਸੀ, ਤੇ ਉੱਥੇ ਹੀ ਦੱਸ ਦਈਏ ਪਿੰਡ ਦੇ ਕੁਝ ਹੀ ਲੋਕਾਂ ਵੱਲੋਂ ਨਾਜਾਇਜ਼ ਕਬਜ਼ਾ ਜਿਹੜਾ ਹੈ ਉਹ ਕੀਤਾ ਗਿਆ, ਪਰ ਤਿੰਨ ਵਾਰ ਕਬਜ਼ਾ ਛੁਡਾਉਣ ਗਏ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਬਲਾਕ ਵਿਕਾਸ ਅਤੇ ਪੰਚਾਇਤ ਦਫ਼ਤਰ ਦੇ ਮੁਲਾਜ਼ਮਾਂ ਨੂੰ ਤਿੱਬੜ ਥਾਣੇ ਵੱਲੋਂ ਪੁਲਿਸ ਸੁਰੱਖਿਆ ਮੁਹੱਈਆ ਨਹੀਂ ਕਰਵਾਈ ਗਈ, ਜਿਸ ਕਾਰਨ ਉਹਨਾਂ ਨੂੰ ਕਬਜ਼ਾ ਛੁਡਾਏ ਬਿਨਾਂ ਹੀ ਬੇਰੰਗ ਵਾਪਸ ਘਰ ਮੁੜਨਾ ਪਿਆ। ਤੇ ਦੱਸ ਦਈਏ, ਜਦੋਂ ਇਸ ਬਾਰੇ ਥਾਣਾ ਤਿੱਬੜ ਦੇ ਐਸਐਚਓ ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕੈਮਰੇ ਦੇ ਸਾਹਮਣੇ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ ਤੇ ਕਿਹਾ ਕਿ ਇੱਥੇ ਲੜਾਈ ਹੋਣ ਦੇ ਖਦਸ਼ੇ ਜਿਹੜੇ ਨੇ ਉਹ ਜਤਾਏ ਜਾ ਰਹੇ ਨੇ ਅਤੇ ਉਹਨਾਂ ਕੋਲ ਮੁਲਾਜ਼ਮਾਂ ਦੀ ਕਮੀ ਹੈ। ਤੇ ਦੱਸ ਦਈਏ, ਗੜੇ ਦੀ 5 ਮਰਲੇ ਦੇ ਕਰੀਬ ਜ਼ਮੀਨ ਪੰਚਾਇਤ ਵੱਲੋਂ ਵੀ ਜਿਹੜੀ ਹੈ ਉਹ ਮਸੀਹ ਬਰਾਦਰੀ ਨੂੰ ਦੇ ਦਿੱਤੀ ਗਈ ਸੀ, ਜਿਸ ਤੇ ਹੁਣ ਮਸੀਹ ਬਰਾਦਰੀ ਵੱਲੋਂ ਪਾਰਕ ਬਣਾਉਣ ਦੀ ਯੋਜਨਾ ਉਲੀਕੀ ਜਾ ਰਹੀ ਹੈ, ਪਰ ਇਸ ਤੋਂ ਪਹਿਲਾਂ ਜ਼ਮੀਨ ਤੇ ਕਬਜ਼ਾ ਜਿਹੜਾ ਹੈ ਉਹ ਛੁਡਵਾਉਣਾ ਜ਼ਰੂਰੀ ਹੋਵੇਗਾ। ਤੇ ਉੱਥੇ ਹੀ ਮਸੀਹ ਬਰਾਦਰੀ ਨਾਲ ਸੰਬੰਧਿਤ ਪਿੰਡ ਦੇ ਸਚਿਨ ਮਸੀਹ ਨੇ ਦੱਸਿਆ ਕਿ ਜ਼ਮੀਨ ਤੇ ਕੁਝ ਲੋਕਾਂ ਵੱਲੋਂ ਨਾਜਾਇਜ਼ ਕਬਜ਼ਾ ਕੀਤਾ ਗਿਆ ਹੈ, ਜਿਸ ਨੂੰ ਛੁਡਾਉਣ ਦੇ ਹੁਕਮ ਮੁੱਖ ਮੰਤਰੀ ਪੰਜਾਬ, ਡਿਪਟੀ ਕਮਿਸ਼ਨਰ ਅਤੇ ਡੀਡੀਪੀਓ ਗੁਰਦਾਸਪੁਰ ਵੱਲੋਂ ਕੱਢੇ ਗਏ ਨੇ। ਤਿੰਨ ਵਾਰ ਪ੍ਰਸ਼ਾਸਨ ਵੱਲੋਂ ਕਬਜ਼ਾ ਛੁਡਾਉਣ ਦੀ ਕੋਸ਼ਿਸ਼ ਵੀ ਕੀਤੀ ਜਾ ਚੁੱਕੀ ਹੈ, ਪਰ ਸੁਰੱਖਿਆ ਨਾ ਮਿਲਣ ਕਾਰਨ ਇਹ ਕੋਸ਼ਿਸ਼ ਸਿਰੇ ਨਹੀਂ ਚੜ੍ਹ ਸਕੀ। ਤੇ ਉੱਥੇ ਹੀ ਮੌਕੇ ਤੇ ਪਹੁੰਚੇ ਇਲਾਕੇ ਦੇ ਪਟਵਾਰੀ ਨਿਸ਼ਾਨ ਸਿੰਘ ਨੇ ਦੱਸਿਆ ਹੈ ਕਿ ਅੱਜ ਵੀ ਉਹ ਕਬਜ਼ਾ ਛੁਡਾਉਣ ਲਈ ਮੌਕੇ ਤੇ ਪਹੁੰਚੇ, ਪਰ ਤਿੱਬੜ ਥਾਣੇ ਵੱਲੋਂ ਉਹਨਾਂ ਨੂੰ ਪੁਲਿਸ ਸੁਰੱਖਿਆ ਮੁਹੱਈਆ ਨਹੀਂ ਕਰਵਾਈ ਗਈ, ਜਿਸ ਕਾਰਨ ਅੱਜ ਵੀ ਬਿਨਾਂ ਕਬਜ਼ਾ ਛੁਡਾਏ ਹੀ ਵਾਪਸ ਮੁੜ ਆਏ।
ਆਪਣਾ ਸਰ ਪਿੰਡ ਤਿੱਬੜ ਆ ਜੀ। ਆਪਣਾ ਕ੍ਰਿਸਚਨਾਂ ਨੂੰ ਨਾ ਗੜੇ ਖਾਦ ਦਿੱਤੇ ਹੋਏ ਸੀ, ਮਤਲਬ ਚੱਕ ਵੰਡ ਸਮੇਂ ਤੋਂ ਸਾਨੂੰ ਦਾਨ ਹੋਏ ਸੀ। ਕੁਝ ਪਾਰਟੀ ਨਾ ਉੱਥੇ ਧੱਕੇ ਨਾਲ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਤੋ ਆਪਾਂ ਮੁੱਖ ਮੰਤਰੀ ਸਾਹਿਬ ਦੇ ਆਰਡਰ ਨੇ ਸਾਡੇ ਕੋਲ, ਡਾਇਰੈਕਟਰ ਸਾਹਿਬ ਪੰਜਾਬ ਪੇਂਡੂ ਵਿਕਾਸ ਦੇ, ਉਹਨਾਂ ਦੇ ਆਰਡਰ ਨੇ, ਬੀਡੀਓ ਸਾਹਿਬ ਦੇ ਆਰਡਰ ਨੇ, ਜ਼ਿਲ੍ਹਾ ਮੈਜਿਸਟ੍ਰੇਟ, ਐਸਐਸਪੀ ਵੱਲੋਂ ਪੁਲਿਸ ਪ੍ਰੋਟੈਕਸ਼ਨ ਸਾਨੂੰ ਮਿਲੀ ਹੋਈ ਆ। ਸੋ ਮੌਕੇ ਤੇ ਜਦੋਂ ਵੀ ਅਸੀਂ ਬੀਡੀਓ ਸਾਹਿਬ ਆ ਜਾਂਦੇ ਨੇ ਕਬਜ਼ਾ ਛਡਾਉਣ, ਸਾਨੂੰ ਉਦੋਂ ਪੁਲਿਸ ਮੁਹੱਈਆ ਕਰਵਾਈ ਨਹੀਂ ਜਾਂਦੀ। ਆਹ ਤਿੰਨ ਵਾਰੀ ਹੋ ਗਿਆ ਸਰ, ਤੀਜਾ ਚਾਂਸ ਹੋ ਗਿਆ ਹੈ ਸਰ, ਨਾ ਸਾਡੀ ਪੁਲਿਸ ਸੁਣਵਾਈ ਕਰਦੀ ਹੈ।
ਲੱਗਦਾ ਵੀ ਐਸਐਚਓ ਜਿਹੜਾ ਵਾ ਉਹ ਉਧਰ ਹੀ ਮਦਦ ਕਰ ਰਿਹਾ ਵਾ?
ਹਾਂਜੀ ਹਾਂਜੀ, ਬਿਲਕੁਲ ਸਰ, ਕਿਉਂਕਿ ਜਦੋਂ ਵੀ ਬੀਡੀਓ ਸਾਹਿਬ ਆ ਜਾਂਦੇ ਆ ਨਾ, ਪੁਲਿਸ ਜਾਂਦੀ ਨਹੀਂ ਹੈ ਸਰ ਇੱਥੋਂ।
ਆਰਡਰ ਕਿੰਨੀ ਤਰੀਕ ਦੇ ਹੋਏ ਦੇ ਆ?
ਆਰਡਰ ਸਰ ਪਿਛਲੇ ਸਾਲ ਦੇ ਹੋ ਗਏ ਜੇ ਸਰ, ਪਿਛਲੇ ਸਾਲ ਇੱਕ ਹੋ ਗਿਆ ਵਾ ਤੇ ਦੋ ਤਿੰਨ ਵਾਰੀ ਅੱਗੇ ਇਹਨਾਂ ਨੂੰ ਰਿਕੁਐਸਟਾਂ ਪਾਤੀਆਂ ਸੀ। ਤੇ ਸਰ ਇਹ ਪੁਲਿਸ ਕੁਝ ਜਾਂ ਇਹਨਾਂ ਦੀ ਮਿਲੀ ਭੁਗਤ ਵਾ, ਪਤਾ ਨਹੀਂ ਹੁਣ ਕੀ ਚੱਕਰ ਆ।
ਮਤਲਬ ਪੰਚਾਇਤੀ ਅਫਸਰ ਆ ਜਾਂਦੇ ਨੇ?
ਹਾਂਜੀ ਹਾਂਜੀ, ਡੀਸੀ ਸਾਹਿਬ ਦੇ, ਜ਼ਿਲ੍ਹਾ ਮੈਜਿਸਟ੍ਰੇਟ ਦੇ ਆਰਡਰ ਲਿਖਤੀ ਰੂਪ 'ਚ ਸਾਡੇ ਕੋਲ ਹੈਗੇ ਜੀ।
ਹੁਣ ਜਦੋਂ ਤੁਸੀਂ ਆਏ, ਐਸਐਚਓ ਸਾਹਿਬ ਤੁਹਾਡੇ ਨਾਲ ਬੈਠੇ ਵੀ ਸੀ, ਗੱਲਬਾਤ ਵੀ ਕਰਦੇ ਸੀ, ਕੀ ਕਹਿੰਦੇ ਸੀ?
ਤੇ ਸਰ ਇਹੋ ਗੱਲ ਹੋਈ, ਕਹਿੰਦੇ ਮੈਂ ਆ ਗਿਆ, ਭੇਜ ਦਿੰਦਾ ਵਾ। ਬਾਅਦ ਚ ਕੋਈ ਗੱਲਬਾਤ ਨਹੀਂ ਹੋਈ, ਬਾਅਦ ਚ ਚਲ ਗਏ ਨੇ, ਹੁਣ ਇੱਥੇ ਮੌਜੂਦ ਹੈ ਨਹੀਂ।
ਹੁਣ ਤੁਹਾਨੂੰ ਇਹ ਰਾਜੀਨਾਮਾ ਕਰ ਲਓ।
ਹੁਣ ਆਂਦੇ ਆ ਵੀ ਰਾਜੀਨਾਮਾ ਕਰ ਲਓ, ਤੁਹਾਡੇ ਬਹਿ ਕੇ ਮੁਕਾ ਦਿੰਦੇ ਆ ਇੱਦਾਂ।
ਮਤਲਬ ਤਿੰਨ ਵਾਰੀ ਹੋ ਗਿਆ ਪੁਲਿਸ ਜਾਂਦੀ ਨਾਲ?
ਤਿੰਨ ਵਾਰੀ ਹੋ ਗਿਆ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਆ ਵੀ ਜੋ ਸਾਡਾ ਹੱਕ ਵਾ ਸਾਨੂੰ ਦਿੱਤਾ ਜਾਏ।
ਠੀਕ।
ਸਰ, ਇਹ ਪਿੰਡ ਤਿੱਬੜ ਆ ਜੀ, ਬਲਾਕ ਗੁਰਦਾਸਪੁਰ ਚ ਪੈਂਦਾ ਜੀ। ਇੱਥੇ ਕੋਈ ਗੜਾ ਖਾਦ ਦੀ ਜ਼ਮੀਨ ਤੇ ਕੋਈ ਨਜਾਇਜ਼ ਕਬਜ਼ਾ ਹੁੰਦਾ ਸੀਗਾ। ਉਹਦੇ ਸਬੰਧ ਵਿੱਚ ਸਾਨੂੰ ਲਗਭਗ ਸਾਲ ਇੱਕ ਪਹਿਲਾਂ ਦਰਖਾਸਤ ਮਿਲੀ ਸੀਗੀ ਵੀ ਇੱਥੇ ਗਰੀਬਾਂ ਨੂੰ ਜਿਹੜਾ ਗੜਾ ਖਾਦ ਲਾਉਣ ਵਾਸਤੇ ਜਗ੍ਹਾ ਦਿੱਤੀ ਗਈ ਸੀ ਪਿੰਡ ਦੇ ਦੋਵਾਂ ਵਿਅਕਤੀਆਂ ਵੱਲੋਂ। ਤੇ ਉਹਦੇ ਸਬੰਧ 'ਚ ਸਾਡੇ ਵੱਲੋਂ ਮੌਕਾ ਵੇਖਿਆ ਗਿਆ। ਮੌਕੇ ਤੇ ਮੈਂ, ਪੰਚਾਇਤ ਅਫਸਰ, ਬੀਡੀਓ ਸਾਹਿਬ ਆਏ ਜੀ। ਮੌਕਾ ਵੇਖਣ ਉਪਰੰਤ ਜਿਹੜੀ ਉੱਥੇ ਝਗੜਾ ਹੋਣ ਦਾ ਡਰ ਸੀਗਾ, ਉਹਦੇ ਸਬੰਧ 'ਚ ਆਪਾਂ ਇੱਕ ਲੈਟਰ ਪੁਲਿਸ ਮਦਦ ਵਾਸਤੇ 13/12/2024 ਨੂੰ ਕੀਤੀ ਜੀ, ਸਾਨੂੰ ਪੁਲਿਸ ਮਦਦ ਦਿੱਤੀ ਜਾਏ ਤਾਂ ਜੋ ਨਜਾਇਜ਼ ਕਬਜ਼ਾ ਛਡਾਇਆ ਜਾਏ। 13/12 ਤੋਂ ਬਾਅਦ 'ਚ ਜੀ ਸਾਨੂੰ ਪੁਲਿਸ ਮਦਦ 7/1/2025 ਨੂੰ ਮਿਲ ਗਈ ਜੀ। ਉਹਦੇ ਬਾਅਦ ਸਾਡੇ ਵੱਲੋਂ ਇੱਕ ਫਿਰ ਦੁਬਾਰਾ ਕਬਜ਼ਾ ਲੈਣ ਸੰਬੰਧੀ ਟਾਈਮ ਰੱਖਿਆ ਗਿਆ। ਉਸ ਦਿਨ ਵੀ ਕੋਈ ਪੁਲਿਸ ਦੇ ਰੁਝੇਵੇਂ ਹੋਣ ਕਰਕੇ ਨਹੀਂ ਆਇਆ ਜੀ। ਠੀਕ ਆ, ਉਹਦੇ ਬਾਅਦ ਫਿਰ ਉਹ ਟਾਈਮ ਰੱਖਿਆ ਗਿਆ, ਉਹਦੇ ਬਾਅਦ ਵੀ ਨਹੀਂ ਆਏ। ਹੁਣ ਅੱਜ ਫਿਰ ਆਪਾਂ ਕਬਜ਼ਾ ਲੈਣ ਆਏ ਆ। ਜਦੋਂ ਵੀ ਪੁਲਿਸ ਮਦਦ ਸਾਨੂੰ ਮਿਲ ਜਾਂਦੀ ਆ ਤਾਂ ਆਪਾਂ ਕਬਜ਼ਾ ਲੈ ਲਾਂਗੇ।
ਮਤਲਬ ਤਿੰਨ ਵਾਰੀ ਆਏ ਹੋ, ਤਿੰਨ ਵਾਰੀ ਤੁਹਾਨੂੰ ਪੁਲਿਸ ਪ੍ਰੋਟੈਕਸ਼ਨ ਨਹੀਂ ਮਿਲੀ?
ਹਾਂਜੀ, ਪਹਿਲੋਂ ਕਹਿੰਦੇ ਸੀ ਥੋੜਾ ਕੰਮ ਆ ਜੀ।
ਲਾਸਟ ਟਾਈਮ ਕਿਹੜੀ ਤਰੀਕ ਨੂੰ ਆਏ ਸੀ?
ਲਾਸਟ ਟਾਈਮ ਮੈਨੂੰ ਯਾਦ ਨਹੀਂ ਗਿਆ, ਇਹਨਾਂ ਮੁੰਡੇ ਨੂੰ ਪਤਾ ਜੇ।
ਦੋ ਵਾਰੀ ਆ ਚੁੱਕੇ ਪਹਿਲਾਂ।
ਦੋ ਵਾਰੀ ਪਹਿਲਾਂ, ਹਾਂਜੀ, ਲਗਭਗ ਆ ਚੁੱਕੇ ਆ। ਅੱਜ ਆਏ ਆ ਜੀ, ਅੱਜ ਵੀ ਕਹਿੰਦੇ ਥੋੜਾ ਟਾਈਮ ਲੱਗਣਾ ਜੀ।
ਜਦੋਂ ਅਸੀਂ ਆਏ ਆ ਤੇ ਐਸਐਚਓ ਸਾਹਿਬ ਇੱਥੇ ਸੀ, ਗੱਡੀ ਲੈ ਗਏ, ਕੀ ਕਹਿ ਕੇ ਗਏ ਆ ਕੋਈ ਮਤਲਬ?
ਹਾਂਜੀ, ਉਹ ਕਹਿੰਦੇ ਮਿਲ ਜੂਗੀ ਜੀ, ਕਹਿ ਰਹੇ ਮਿਲ ਜੂਗੀ ਇਹ ਤੇ ਬਾਅਦ ਚ ਕਹਿੰਦੇ ਸ਼ਾਇਦ ਕੋਈ ਘੱਟ ਆ ਮੁਲਾਜ਼ਮ ਅਜੇ ਸਾਡੇ ਕੋਲ।
ਪਰ ਪੁਲਿਸ ਪ੍ਰੋਟੈਕਸ਼ਨ ਨਾ ਮਿਲਣ ਕਰਕੇ ਦੇਰੀ ਹੋ ਰਹੀ ਹੈ।
ਹਾਂਜੀ, ਵੇਖੋ ਉੱਥੇ ਝਗੜਾ ਹੁੰਦਾ ਡਰ ਆ, ਪੁਲਿਸ ਮਦਦ ਮਿਲੂਗੀ ਤੇ ਫਿਰ ਹੀ ਆਪਾਂ ਕਾਰਵਾਈ ਕਰ ਸਕਦੇ ਹਾਂ ਜੀ।